ਅਸੀਂ ਆਪਣੇ ਪਾਣੀ ਨੂੰ ਯੂਟਿਲਾਈਜ਼ ਕਰਾਂਗੇ। ਅਸੀਂ ਪਾਈਪਾਂ ਦੱਬ ਰਹੇ ਹਾਂ। ਅਸੀਂ ਉਹ ਉਹ ਜਗ੍ਹਾ ਤੇ ਪਾਣੀ ਇਸ ਵਾਰ ਪਹੁੰਚਾਤਾ ਜਿੱਥੇ 35-35 ਸਾਲ ਤੋਂ ਪਾਣੀ ਨਹੀਂ ਪਹੁੰਚਿਆ ਸੀ, ਕੱਸੀਆਂ ਦਾ, ਰਜਬਾਹਿਆਂ ਦਾ। ਨਾਲੇ ਬਿਜਲੀ ਬਚੂ, ਨਾਲੇ ਥੱਲੇ ਵਾਲਾ ਪਾਣੀ ਬਚੂ, ਨਾਲੇ ਜਿਹੜਾ ਨਹਿਰਾਂ ਵਾਲਾ ਪਾਣੀ ਹੈ ਉਹਦੇ 'ਚ ਨਾ ਉਪਜਾਊ ਸ਼ਕਤੀ ਹੁੰਦੀ ਹੈ, ਫਸਲ ਵਧੀਆ, ਬੰਪਰ ਫਸਲ ਹੁੰਦੀ ਹੈ ਉਹਦੇ ਨਾਲ।
ਪੰਜਾਬ ਦੀ ਜ਼ਮੀਨ ਹੇਠਲੇ ਪਾਣੀ ਨੂੰ ਬਚਾਉਣ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪਾਣੀ ਬਚਾਓ ਪੈਸਾ ਕਮਾਓ ਨੀਤੀ ਲਿਆਂਦੀ ਗਈ ਹੈ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਅਗਲੇ 5 ਸਾਲਾਂ ਦੌਰਾਨ 30% ਪਾਣੀ ਬਚਾਉਣ ਦਾ ਟੀਚਾ ਰੱਖਿਆ ਹੈ।
ਸਾਨੂੰ 15-16 ਸਾਲ ਤੋਂ ਪਾਣੀ ਇੱਥੇ ਨਹੀਂ ਸੀ ਆ ਰਿਹਾ ਤੇ ਹੁਣ ਜਿਹੜਾ ਕਿ ਪਾਣੀ ਬਹੁਤ ਆ ਰਿਹਾ, ਬੰਬੀਆਂ ਸਾਡੀਆਂ ਬੰਦ ਰਹਿੰਦੀਆਂ ਨੇ।
ਜੋ ਨਹਿਰ ਪੁਰਾਣਾ ਛਾਂਗਾ ਰਜਬਾਹਾ ਨਾਲ ਹੀ ਸਾਡੇ ਖਾਲੇ ਕਾਫੀ ਚਿਰ ਤੋਂ ਢੱਠੇ ਪਏ ਸੀ। ਭਗਵੰਤ ਮਾਨ ਸਰਕਾਰ ਨੇ ਜੋ ਵਾਅਦੇ ਪੂਰੇ ਕੀਤੇ ਸੀ, ਉਹਨਾਂ ਵਾਅਦਿਆਂ ਦੇ ਵਿੱਚੋਂ ਇਹ ਵੀ ਵਾਅਦਾ ਪੂਰਾ ਹੋ ਗਿਆ ਹੈ ਜੀ।
ਪੰਜਾਬ ਦਾ ਪਾਣੀ ਹੀ ਪੰਜਾਬ ਦੇ ਰੰਗਲੇ ਸੁਪਨੇ ਨੂੰ ਸਾਕਾਰ ਕਰਨ ਦੀ ਨੀਂਹ ਹੈ ਤੇ ਪੰਜਾਬ ਸਰਕਾਰ ਸੂਬੇ ਨੂੰ ਰੰਗਲਾ ਬਣਾਉਣ ਲਈ ਦਿਨ ਰਾਤ ਮਿਹਨਤ ਕਰ ਰਹੀ ਹੈ। ਉੱਤਮ ਖੇਤੀ ਦਾ ਸੁਪਨਾ ਹੋ ਰਿਹਾ ਹੈ ਸਾਕਾਰ, ਕਿਸਾਨ ਹਿਤੈਸ਼ੀ ਪੰਜਾਬ ਸਰਕਾਰ।
ਹਿਮਾਚਲ ਅਤੇ ਪੰਜਾਬ ਦੇ ਵਿੱਚ ਲਗਾਤਾਰ ਤੇਜ਼ ਬਾਰਿਸ਼ ਹੋ ਰਹੀ ਹੈਗੀ ਆ, ਜਿਸ ਕਰਕੇ ਕਈ ਥਾਵਾਂ ਤੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਇਸ ਵਕਤ ਅਸੀਂ ਲੁਧਿਆਣਾ ਸਤਲੁਜ ਫਿਲੌਰ ਦੇ ਵਿੱਚ ਮੌਜੂਦ ਹੈਗੇ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਸਤਲੁਜ ਦਰਿਆ ਦੀਆਂ। ਭਾਖੜਾ ਡੈਮ ਤੋਂ ਲਗਾਤਾਰ ਪਾਣੀ ਜਿਹੜਾ ਵਾ ਕੱਲ ਤੋਂ ਛੱਡਿਆ ਜਾ ਰਿਹਾ ਵਾ। ਅੱਜ ਵੱਡੀ ਗਿਣਤੀ ਦੇ ਵਿੱਚ ਇਹ ਪਾਣੀ ਜਿਹੜਾ ਵਾ ਛੱਡਿਆ ਗਿਆ ਵਾ। ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਪਿੱਲਰ ਦੇ ਉੱਤੇ ਅਲਰਟ ਲੈਵਲ, ਡੇਂਜਰ ਲੈਵਲ ਜਿਹੜਾ ਵਾ ਦਿਖਾਇਆ ਗਿਆ ਕਿ ਕਿੰਨਾ ਕੁ ਪਾਣੀ ਇਸ ਵਕਤ ਚੱਲ ਰਿਹਾ ਵਾ। ਇੱਥੇ ਵੀ ਦੱਸ ਦਿੰਦੇ ਕਿ ਅਲਰਟ ਜਿਹੜਾ ਲੈਵਲ ਆ, ਉੱਥੇ 2 ਫੁੱਟ ਪਾਣੀ ਜਿਹੜਾ ਵਾ ਉੱਪਰ ਹੋ ਚੁੱਕਾ ਵਾ ਤੇ ਡੇਂਜਰ ਲੈਵਲ ਤੋਂ 2 ਤੋਂ 3 ਫੁੱਟ ਜਿਹੜਾ ਪਾਣੀ ਹਲੇ ਨੀਚੇ ਚੱਲ ਰਿਹਾ ਵਾ। ਤਾਂ ਹਾਲਾਤ ਕਿਸ ਤਰ੍ਹਾਂ ਦੇ, ਕਿੰਨਾ ਕੁ ਪਾਣੀ ਇੱਥੇ ਹੋਰ ਪਹੁੰਚੇਗਾ, ਇਸ ਦੇ ਬਾਰੇ ਪੂਰੀ ਜਾਣਕਾਰੀ ਲਵਾਂਗੇ। ਇੱਥੇ ਦੇ ਅਧਿਕਾਰੀ ਜਿਹੜੇ ਨੇ ਸਾਡੇ ਨਾਲ ਮੌਜੂਦ ਹੈਗੇ ਨੇ, ਜਿਹੜੇ ਕਿ ਲਗਾਤਾਰ ਪ੍ਰਸ਼ਾਸਨ ਨੂੰ ਇਸ ਦੇ ਬਾਰੇ ਜਾਣਕਾਰੀ ਦੇ ਰਹੇ ਨੇ। ਸਰ, ਲਗਾਤਾਰ ਸਤਲੁਜ ਦੇ ਵਿੱਚ ਪਾਣੀ ਪਹੁੰਚ ਰਿਹਾ ਵਾ, ਭਾਖੜਾ ਤੋਂ ਪਾਣੀ ਲਗਾਤਾਰ ਛੱਡਿਆ ਜਾ ਰਿਹਾ ਵਾ। ਕਿੰਨਾ ਕੁ ਪਾਣੀ ਇੱਥੇ ਪਹੁੰਚ ਚੁੱਕਾ ਵਾ? ਲੈਵਲ ਕਿੰਨਾ ਕੁ ਹੁੰਦਾ, ਅਲਰਟ ਤੇ ਡੇਂਜਰ ਲੈਵਲ ਕਿੰਨਾ ਹੁੰਦਾ?
ਸਰ, ਇਸ ਵਕਤ ਸਾਡੀ ਗੇਜ ਜਿਹੜਾ 777.20 ਤੇ ਚੱਲ ਰਹੀ ਹੈ। ਔਰ ਪਾਣੀ ਜਿਹੜਾ ਚੱਲ ਰਿਹਾ ਉਹ 93,485 ਚੱਲ ਰਿਹਾ ਇੱਥੇ। ਹਾਂਜੀ।
ਤੇ 93,000 ਇਹ ਪਾਣੀ ਹੁਣ ਤੱਕ ਇੱਥੇ ਪਹੁੰਚ ਚੁੱਕਾ ਹੈ?
485। ਹਾਂਜੀ, ਹਾਂਜੀ, ਪਹੁੰਚ ਚੁੱਕਿਆ, ਨਿਕਲ ਵੀ ਰਿਹਾ ਜੀ ਨਾਲ ਨਾਲ ਹੀ। ਹਾਂਜੀ।
ਤੇ ਕਿੰਨਾ ਕੁ ਪਾਣੀ ਹੋਰ ਜਿਹੜਾ ਵਾ ਛੱਡਿਆ ਜਾ ਰਿਹਾ, ਕੋਈ ਜਾਣਕਾਰੀ ਮਿਲੀ ਇਸ ਬਾਰੇ?
ਨਹੀਂ, ਹੁਣ ਪਾਣੀ ਘਟਾਤਾ ਸਰ, ਹੁਣ ਪਾਣੀ 78,000 ਦੇ ਕਰੀਬ ਕਰੀਬ ਆ ਗਿਆ, ਬਾਅਦ ਵਿੱਚ ਆਊਗਾ ਜਾ ਰਿਹਾ। ਬਾਕੀ ਆਪਣਾ ਅਲਰਟ ਜ਼ੋਨ ਜਿਹੜਾ ਉਹ 776 ਹੈ ਜੀ। ਹਾਂਜੀ। ਤੇ ਡੇਂਜਰਸ ਉਹ 778 ਔਰ 79 ਦੇ ਵਿੱਚ ਆ ਗਿਆ।
776 ਤੋਂ ਕਿੰਨਾ ਕੁ ਪੁਆਇੰਟ ਉੱਪਰ ਚੱਲ ਰਿਹਾ ਜਿਹੜਾ ਅਲਰਟ ਲੈਵਲ ਤੋਂ?
ਸਰ, ਉਹ ਅੱਧਾ ਕੁ ਫੁੱਟ ਉੱਪਰ ਚੱਲ ਰਿਹਾ ਹੈ।
ਅੱਛਾ, ਅੱਧਾ ਫੁੱਟ ਚੱਲ ਰਿਹਾ।
ਹਾਂ, ਫੁੱਟ ਕੇ ਬਸ ਇਤਨਾ ਹੀ।
ਜੇ 778 ਟੱਪ ਜਾਂਦਾ, ਫਿਰ ਡੇਂਜਰ ਲੈਵਲ ਆ ਜਾਂਦਾ?
ਨਹੀਂ, 78 ਤੇ ਉੱਪਰ ਡੇਂਜਰ ਲੈਵਲ ਆਉਂਦਾ ਜੀ।
ਹਾਂ, ਮਤਲਬ ਉਸ ਤੋਂ ਬਾਅਦ ਲੱਗਦਾ ਕਿ ਪਾਣੀ ਇਹ ਬਾਹਰ ਆ ਸਕਦਾ ਵਾ?
ਹਾਂਜੀ, ਉਸ ਤੋਂ ਬਾਅਦ ਬਾਹਰ ਆ ਸਕਦਾ, ਪਰ ਅੱਜ ਵੀ ਕਾਫੀ ਟਾਈਮ ਹੈਗਾ ਸਰ।
ਸਰ, ਆਸ-ਪਾਸ ਦੀ ਸਥਿਤੀ ਕਿਸ ਤਰ੍ਹਾਂ ਦੀ ਆ, ਬੰਨ ਜਿਹੜੇ ਨੇ ਉਹ?
अभी तो सर सारे तरफ सब प्रशासन देख ही रहा सारा ही अपने आप ही। स्थिति तो अभी ठीक है, अभी कोई ऐसा कुछ है नहीं। ਪਾਣੀ ਵਿੱਚ ਵਿੱਚ ਹੀ ਚੱਲ ਰਿਹਾ ਦਰਿਆ ਦਾ ਜਿਤਨਾ ਵੀ ਹੈ ਜੀ, ਅੱਗੇ ਪਿੱਛੇ ਹੈ ਨਹੀਂ। ਹਾਂਜੀ।
ਰਫ਼ਤਾਰ ਕਿੰਨੀ ਕੁ ਪਾਣੀ ਦੀ ਇਹ ਕਹਿ ਸਕਦੇ ਆਪਾਂ?
ਰਫ਼ਤਾਰ ਤਾਂ ਜਿਹੜਾ ਹੈ ਚੱਲੀ ਹੈ, ਉਹ ਤਾਂ ਹੈ ਹੀ ਹੈ।
ਹਾਂ।
ਇਹ ਤਾਂ ਬਾਕੀ ਸਾਰਾ ਸਰ
ਕੋਈ ਹੋਰ ਸੂਚਨਾ ਹੈਗੀ ਕਿ ਪਾਣੀ ਹੋਰ ਛੱਡਿਆ ਜਾ ਸਕਦਾ, ਕਿਉਂਕਿ ਭਾਖੜਾ ਡੈਮ ਦੱਸ ਰਹੇ ਕਿ ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ?
ਨਹੀਂ, नहीं, अभी तक तो कोई सूचना नहीं है, क्योंकि सूचना अपने आप ही 1-2 घंटे पहले ही भेज देते हैं सर। ऐसे नहीं एकदम होते हैं। और अभी पीछे कर दिया, बिल्कुल ही घटा भी दिया है, 78,000 के करीब आ गया सर।
ਬਿਲਕੁਲ, ਜਿਵੇਂ ਕਿ ਅਧਿਕਾਰੀ ਦੱਸ ਰਹੇ ਨੇ ਕਿ ਅਲਰਟ ਲੈਵਲ ਤੋਂ ਥੋੜਾ ਜਿਹਾ ਜ਼ਰੂਰ ਉੱਪਰ ਚੱਲ ਰਿਹਾ, ਪਰ ਘਬਰਾਉਣ ਦੀ ਜਿਹੜੀ ਆ ਹਾਲੇ ਤੱਕ ਜ਼ਰੂਰਤ ਨਹੀਂ ਹੈਗੀ, ਕਿਉਂਕਿ ਪਾਣੀ ਨਿਕਲਦਾ ਜਾ ਰਿਹਾ ਵਾ। ਰਫ਼ਤਾਰ ਜਿਹੜੀ ਪਾਣੀ ਤੁਸੀਂ ਦੇਖ ਸਕਦੇ ਹੋ, ਜਿੰਨਾ ਕੁ ਪਾਣੀ ਪਿੱਛੋਂ ਛੱਡਿਆ ਜਾ ਰਿਹਾ ਵਾ, ਉਸ ਦੇ ਨਾਲ ਪਾਣੀ ਜਿਹੜਾ ਵਾ ਅੱਗੇ ਚੱਲਦਾ ਵੀ ਜਾ ਰਿਹਾ ਵਾ। ਤਾਂ ਪਾਣੀ ਅਲਰਟ ਲੈਵਲ ਤੋਂ ਥੋੜਾ ਜਿਹਾ ਜ਼ਰੂਰ ਉੱਪਰ ਹੈਗਾ, ਪਰ ਡੇਂਜਰ ਲੈਵਲ ਤੋਂ 2 ਤੋਂ 2.5 ਫੁੱਟ ਜਿਹੜਾ ਵਾ ਨੀਚੇ ਪਾਣੀ ਚੱਲ ਰਿਹਾ ਵਾ। ਇਹ ਅਧਿਕਾਰੀਆਂ ਵੱਲੋਂ ਸੂਚਨਾ ਦਿੱਤੀ ਗਈ। ਹਾਲਾਂਕਿ ਪ੍ਰਸ਼ਾਸਨ ਵੀ ਲਗਾਤਾਰ ਇਸ ਦੇ ਉੱਤੇ ਨਿਗਾਹ ਬਣਾਇਆ ਹੋਇਆ ਵਾ, ਲਗਾਤਾਰ ਜਾਣਕਾਰੀਆਂ ਜਿਹੜਾ ਪ੍ਰਸ਼ਾਸਨ ਲੈ ਰਿਹਾ ਵਾ। ਕੱਲ ਲੁਧਿਆਣਾ ਦੇ ਜਿਹੜੇ ਡੀਸੀ ਨੇ, ਉਹ ਵੀ ਲਗਾਤਾਰ ਵੱਖ-ਵੱਖ ਪਿੰਡਾਂ ਦੇ ਵਿੱਚ ਉਹਨਾਂ ਨੇ ਦੌਰਾ ਕੀਤਾ ਵਾ। ਇੱਥੇ ਵੀ ਦੱਸਿਆ ਉਹਨਾਂ ਨੇ ਕਿ ਕਈ ਪਿੰਡਾਂ ਦੇ ਵਿੱਚ ਫਸਲਾਂ ਨੂੰ ਜ਼ਰੂਰ ਨੁਕਸਾਨ ਹੋਇਆ ਵਾ। ਇੱਕ ਪਿੰਡ ਜਿਹੜਾ ਵਾ, ਉਹਨਾਂ ਨੇ ਦੱਸਿਆ ਕਿ 100 ਏਕੜ ਦੇ ਕਰੀਬ ਜਿਹੜੀ ਫਸਲ ਜਿਹੜੀ ਆ ਉਹ ਖਰਾਬ ਜ਼ਰੂਰ ਹੋਈ ਆ। ਇਸ ਤੋਂ ਪਹਿਲਾਂ ਵੀ ਦੱਸ ਦਿੰਦੇ ਕਿ ਪਿਛਲੇ ਸਾਲ ਇੱਥੇ ਸਥਿਤੀ ਜਿਹੜੀ ਆ ਬਹੁਤ ਨਾਜ਼ੁਕ ਬਣ ਚੁੱਕੀ ਸੀ, ਪਾਣੀ ਜਿਹੜਾ ਵਾ ਡੇਂਜਰ ਲੈਵਲ ਤੋਂ ਉੱਪਰ ਚਲਾ ਗਿਆ ਸੀ, ਪਰ ਇਸ ਵਾਰ ਪਾਣੀ ਭਾਖੜਾ ਤੋਂ ਲਗਾਤਾਰ ਸਵੇਰ ਤੋਂ ਹੀ ਛੱਡਿਆ ਜਾ ਰਿਹਾ ਵਾ। ਅਲੱਗ-ਅਲੱਗ ਮਾਤਰਾ ਦੇ ਵਿੱਚ ਪਾਣੀ ਜਿਹੜਾ ਵਾ ਇੱਥੇ ਪਹੁੰਚ ਰਿਹਾ ਹੈਗਾ ਵਾ। ਪਾਣੀ ਦੀ ਸਥਿਤੀ ਜਿਹੜੀ ਆ ਉਹ ਫਿਲਹਾਲ ਕੰਟਰੋਲ ਜਿਹੜੀ ਆ ਦੱਸੀ ਜਾ ਰਹੀ ਆ। ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਇੱਕ ਵਾਰ ਫੇਰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਸਾਹਮਣੇ ਗੇਜ ਲਿਖੀ ਆ, ਕਿੰਨੀ ਕਿੰਨੀ ਗੇਜ ਦੇ ਵਿੱਚ ਇਹ ਪਾਣੀ ਜਿਹੜਾ ਵਾ ਇਸ ਵਕਤ ਇੱਥੇ ਆ ਰਿਹਾ ਵਾ। ਡੇਂਜਰ ਲੈਵਲ ਜਿਹੜਾ ਵਾ ਤੁਸੀਂ ਦੇਖ ਸਕਦੇ ਹੋ, ਉਸ ਦੀ ਗੇਜ ਲਿਖੀ ਆ। ਉਸ ਤੋਂ ਬਾਅਦ ਵੱਖ-ਵੱਖ ਲੈਵਲ ਜਿਹੜੇ ਨੇ ਇੱਥੇ ਦਿਖਾਏ ਗਏ ਨੇ। ਅਗਰ ਇਹ ਪਾਣੀ ਡੇਂਜਰ ਲੈਵਲ ਤੋਂ ਉੱਪਰ ਹੋ ਜਾਂਦਾ ਵਾ ਤਾਂ ਫਿਰ ਚਿੰਤਾ ਜਿਹੜੀ ਆ ਉਹ ਬਣ ਜਾਵੇਗੀ। ਇੱਥੇ ਤੱਕ ਇਹ ਵੀ ਹੈ ਕਿ ਜਿਹੜੀ ਇਸ ਰੇਲਵੇ ਲਾਈਨ ਇਸ ਤੋਂ ਉੱਤੋਂ ਨਿਕਲ ਰਹੀ ਆ, ਉਸ ਨੂੰ ਵੀ ਰੋਕਣਾ ਪੈ ਜਾਏਗਾ, ਟ੍ਰੇਨਾਂ ਜਿਹੜੀਆਂ ਉਹ ਰੋਕਣੀਆਂ ਪੈ ਜਾਣਗੀਆਂ। ਤਾਂ ਇਹ ਪਾਣੀ ਇਸ ਵਕਤ ਕੰਟਰੋਲ ਦੇ ਵਿੱਚ ਜੋ ਦੱਸਿਆ ਜਾ ਰਿਹਾ ਵਾ, ਜ਼ਰੂਰ ਪਾਣੀ ਪਿੱਛੋਂ ਜ਼ਰੂਰ ਛੱਡਿਆ ਜਾ ਰਿਹਾ, ਪਰ ਸਥਿਤੀ ਜਿਹੜੀ ਆ ਲੁਧਿਆਣਾ ਦੇ ਆਸ-ਪਾਸ ਉਹ ਕੰਟਰੋਲ ਦੱਸੀ ਜਾ ਰਹੀ ਹੈਗੀ ਆ। ਪਾਣੀ ਦੀ ਰਫ਼ਤਾਰ ਹਾਲਾਂਕਿ ਘੱਟ ਆ ਰਹੀ ਹੈ, ਪਿੱਛੋਂ ਪਾਣੀ ਹੌਲੀ ਹੌਲੀ ਜ਼ਰੂਰ ਛੱਡਿਆ ਜਾ ਰਿਹਾ ਵਾ, ਪਰ ਵੱਡੀ ਮਾਤਰਾ ਦੇ ਵਿੱਚ ਪਾਣੀ ਜਿਹੜਾ ਵਾ ਲੁਧਿਆਣਾ ਦੇ ਵਿੱਚੋਂ ਨਿਕਲ ਰਿਹਾ ਵਾ। ਅਕਸਰ ਸਤਲੁਜ ਦਰਿਆ ਦੀਆਂ ਜਦੋਂ ਤਸਵੀਰਾਂ ਦੇਖਦੇ ਆ ਤਾਂ ਸਤਲੁਜ ਦਰਿਆ ਖਾਲੀ ਨਜ਼ਰ ਆਊਗਾ। ਥੋੜਾ ਬਹੁਤਾ ਪਾਣੀ ਜ਼ਰੂਰ ਆਉਂਦਾ, ਪਰ ਇਸ ਤਰ੍ਹਾਂ ਦੀ ਸਥਿਤੀ ਨਹੀਂ ਹੁੰਦੀ। ਪਰ ਅੱਜ ਲਗਾਤਾਰ ਪਾਣੀ ਜਿਹੜਾ ਵਾ ਪਿੱਛੋਂ ਛੱਡਿਆ ਜਾ ਰਿਹਾ ਵਾ। ਪਿਛਲੇ ਕਈ ਦਿਨਾਂ ਤੋਂ ਇੱਥੇ ਪਾਣੀ ਦੀ ਮਾਤਰਾ ਵੱਡੀ ਗਿਣਤੀ ਦੇ ਵਿੱਚ ਦੇਖੀ ਗਈ ਆ। ਭਾਖੜਾ ਜੋ ਹਿਮਾਚਲ ਤੋਂ ਪਾਣੀ ਜਿਹੜਾ ਉੱਥੇ ਸਟੋਰ ਹੁੰਦਾ ਵਾ, ਹਿਮਾਚਲ ਦੇ ਵਿੱਚ ਬਾਰਿਸ਼ਾਂ ਹੋ ਰਹੀਆਂ ਨੇ, ਜਿਸ ਕਰਕੇ ਭਾਖੜਾ ਦਾ ਪਾਣੀ ਜਿਹੜਾ ਵਾ ਓਵਰਫਲੋ ਚੱਲ ਰਿਹਾ ਸੀ, ਉਹ ਪਾਣੀ ਹੁਣ ਛੱਡਿਆ ਜਾ ਰਿਹਾ ਵਾ। ਵੱਖ-ਵੱਖ ਮਾਤਰਾ ਦੇ ਵਿੱਚ ਇਹ ਪਾਣੀ ਜਿਹੜਾ ਵਾ ਛੱਡਿਆ ਜਾ ਰਿਹਾ ਵਾ। ਇਸ ਤਰ੍ਹਾਂ ਤੁਸੀਂ ਤਸਵੀਰ ਦੇਖੋ, ਇੱਕ ਦਰਗਾਹ ਜ਼ਰੂਰ ਹੈਗੀ ਆ। ਇਸ ਤੋਂ ਪਹਿਲਾਂ ਜਦੋਂ ਪਾਣੀ ਇੱਥੇ ਛੱਡਿਆ ਜਾਂਦਾ ਸੀ ਤਾਂ ਇਹ ਦਰਗਾਹ ਜਿਹੜੀ ਆ ਪੂਰੀ ਤਰ੍ਹਾਂ ਡੁੱਬ ਜਾਂਦੀ ਸੀਗੀ, ਪਰ ਹੁਣ ਪਾਣੀ ਇੱਥੋਂ ਨਿਕਲ ਰਿਹਾ ਵਾ। ਪਾਣੀ ਦਾ ਲੈਵਲ ਜ਼ਰੂਰ, ਜਿਵੇਂ ਦੱਸਿਆ ਉਹਨਾਂ ਨੇ ਕਿ ਅਲਰਟ ਲੈਵਲ ਤੋਂ ਥੋੜਾ ਉੱਪਰ ਆ, ਪਰ ਡੇਂਜਰ ਲੈਵਲ ਤੋਂ ਨੀਚੇ ਚੱਲ ਰਿਹਾ ਵਾ। ਤਾਂ ਆਸ-ਪਾਸ ਸਥਿਤੀ ਹਾਲਾਂਕਿ ਜ਼ਿਆਦਾ ਡੇਂਜਰ ਵਾਲੀ ਨਹੀਂ ਹੈਗੀ ਆ। ਕੱਲ ਡੀਸੀ ਜਿਹੜੇ ਲੁਧਿਆਣਾ ਨੇ ਹਿਮਾਂਸ਼ੂ ਜੈਨ, ਉਹਨਾਂ ਨੇ ਵੱਖ-ਵੱਖ ਪਿੰਡਾਂ ਦਾ ਦੌਰਾ ਵੀ ਕੀਤਾ ਵਾ। ਉਹਨਾਂ ਨੇ ਦੱਸਿਆ ਕਿ ਇਸ ਦੀ ਸਥਿਤੀ ਜਿਹੜੀ ਹੈ ਕਿੰਨੀ ਕੁ ਹੈਗੀ ਆ। ਉਹਨਾਂ ਨੇ ਲੁਧਿਆਣਾ ਦੇ ਲੋਕਾਂ ਨੂੰ ਘਬਰਾਉਣ ਦੀ ਜਿਹੜੀ ਆ ਉਹ ਵੀ ਕਿਹਾ ਕਿ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਕੁਝ ਪਿੰਡਾਂ ਦੇ ਵਿੱਚ ਫਸਲਾਂ ਨੂੰ ਜ਼ਰੂਰ ਨੁਕਸਾਨ ਹੋਇਆ ਵਾ, ਫਸਲਾਂ ਜਿਹੜੀਆਂ ਤਬਾਹ ਜ਼ਰੂਰ ਹੋਈਆਂ ਨੇ, ਪਰ ਇਸ ਵਕਤ ਪਾਣੀ ਜਿਹੜਾ ਵਾ ਡਾਊਨ ਚੱਲ ਰਿਹਾ ਵਾ, ਪਾਣੀ ਕੰਟਰੋਲ ਦੇ ਵਿੱਚ ਹੈਗਾ ਵਾ। ਹੌਲੀ ਹੌਲੀ ਭਾਖੜਾ ਦੇ ਵਿੱਚੋਂ ਪਾਣੀ ਜਿਹੜਾ ਵਾ ਇਹ ਸਵੇਰ ਤੋਂ ਹਰ ਇੱਕ ਘੰਟੇ ਬਾਅਦ ਜਿਹੜਾ ਵਾ ਛੱਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਤਾਂ ਕਿ ਪਾਣੀ ਅੱਗੇ ਸਥਿਤੀ ਜਿਹੜੀ ਆ ਕੰਟਰੋਲ ਰਵੇ। ਤਾਂ ਲੁਧਿਆਣਾ ਦੇ ਹਾਲਾਤ ਤੁਹਾਨੂੰ ਦਿਖਾਤੇ ਆ ਕਿ ਇਸ ਵਕਤ ਲੁਧਿਆਣਾ ਅਤੇ ਫਿਲੌਰ, ਜਲੰਧਰ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ, ਉਸ ਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਸਾਂਝੀ ਕੀਤੀ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਫਿਲੌਰ।